ਵੇਚਣੀਆਂ ਵੀ ਆਪਾਂ। ਹੋਰ ਪੈਸੇ ਲੈਣੇ ਆ।
ਉਹ ਤਾਂ ਮੈਨੂੰ ਪਿਆ ਜੋ ਪੈਸੇ ਹੋ ਗਏ ਮੈਨੂੰ ਫੋਨ ਕਰ ਦੇ, ਮੈਂ ਫੜ
ਵਧੀਆ ਜੀ।
ਨਾਲੇ ਰੋਟੀਆਂ ਲਈ ਮੈਂ ਦੱਸੂਗਾ ਵਗ।
ਐਂ ਕਰ ਲਈ।
ਤੂੰ ਆਖਿਆ ਮਜਬੀ ਦਿਹਾੜੀ
ਐ ਕਰ ਲਈ।
ਉਹਦਾ ਆਪਦਾ ਕੋਈ ਰੌਲਾ ਰੂਲਾ ਹੋ ਗਿਆ, ਕੀ ਰੀਤ ਗਿਆ ਹੋਇਆ।
ਕੌਣ ਹੋਏ?
ਜਾਊਂਗਾ ਪੱਕਾ, ਤੂੰ ਕਹਿ
ਫੋਨ ਲਾ ਲੂੰਗਾ।
ਚੰਗਾ ਫਿਰ।
ਤੇ ਘਰੇ ਨਾ ਹੋਇਆ ਇਹ।
ਨਾ ਘਰੇ ਹੀ ਹੂੰ ਮੈਂ, ਕਿੱਥੇ ਜਾਣਾ।
ਕੀ ਪਤਾ ਤੜਕੇ ਠੇਕੇ ਤੇ ਚੜਾਉਣਾ। ਤਾਂ ਚੜਾ ਮੈਨੂੰ ਪਾਣੀ ਮਾਰਦੇ ਬਾਈ। ਅੱਜ ਤੇ ਦੋਨਾਂ ਤੇ ਜਾ ਕੇ ਪਾਣੀ ਮਾਰ ਦੇਣਾ ਕਿਨਾ।
ਨਹੀਂ, ਹਲੇ ਬੱਤਾ ਤਾਂ ਬੰਨਿਆ ਨੀ, ਇੱਕ ਵਿਚਾਲੇ ਬੱਤਾ ਹੀ ਬੰਨਣਾ ਰਹਿੰਦਾ ਇੱਕ ਹੋਰ।
ਉਹਦਾ ਕਹਿੰਦੇ ਬਿਨਾਂ ਬੱਤੇ ਤੋਂ ਬਣ ਜਾਂਦੇ।
ਬਿਨਾਂ ਬੱਤੇ ਤੋਂ ਕਿਵੇਂ ਖੜਨਗੇ? ਮਾਰ ਦੇ ਪਾਣੀ ਦਾ ਨੂੰ, ਫਿਰ ਆਪਾਂ ਨੇ ਬੁਰਸ਼ ਮਾਰਨਾ ਪਊ, ਮੱਥਾ ਮਾਰਨਾ ਪਊ। ਮਾਰ ਦਿੰਦੇ ਆਪਾਂ ਨੇ ਵੀਡੀਓ ਬਣਾ ਦਈਏ, ਲਾਈਵ ਲੂਵ ਪਾ ਦਈਏ ਇੱਕ ਅੱਧਾ।
ਖੁੱਲਾ ਛੱਡ ਪਾਣੀ ਗਾਰਾ ਤੋਂ।
ਇੱਕ ਅੱਧਾ ਲਾਈਵ ਲੂਵ ਪਾ ਦਈਏ ਉਹਨੇ, ਰਾਜੇ ਦੇ ਘਰ ਦਿਖਾ ਦਈਏ ਵਿਊ ਸਾਰਾ, ਹਨਾ? ਯਾਦ ਰਹੂਗਾ ਵੀ ਆਪਾਂ ਟੀਪ ਕਰੀ ਸੀਗੀ। ਤੈਨੂੰ ਤਾਂ ਵਿੱਚ ਲੈਤਾ ਦੇ, ਇੱਧਰ ਝਾਕ ਲਾ ਮਾੜਾ ਜਿਹਾ ਚੰਗਾ। ਕੀ ਹੋ ਜੂਗਾ?
ਫਿਰ ਲੈ ਕੇ ਨਹੀਂ ਆਉਣਾ, ਕਹਿੰਦਾ ਕੱਲਾ ਮੈਂ ਹੀ ਆਉਂਗਾ।
ਲੈ ਫਿਰ ਹੁਣ ਤੈਨੂੰ ਦਿਖਾ ਹੀ ਦਿੰਦੇ ਸਮਾਰ ਕੇ।
ਪਾਣੀ ਪਾਈ।
ਆਹ ਮੱਲਣ ਕਾ ਭਾਈ, ਇਹ ਮਣੀ ਕਹਿੰਦੇ ਨੇ, ਚੰਗਾ ਯਾਦ ਰੱਖ ਲਿਓ। ਆਹ ਜਾਗੀ ਤਾਂ ਚੰਗਾ, ਇਹਨੂੰ ਕਦੀ ਕੋਈ ਹਿਸਾਬ ਆ ਸਾਰਾ ਕੁਛ ਉੱਤੇ ਦੱਸ ਦੇ ਕਿਨੇ ਉਹ ਕਰਨਾ।
ਉਹ ਰਾਜਾ ਮੱਲਣ ਕਾ ਹੁਣ ਵੀ ਯਾਦ 13 ਤਰੀਕ ਨੂੰ ਜਾਊਗਾ ਉਹ ਦਿੱਲੀ, ਤੇ ਸਿਆਣ ਰੱਖ ਚੰਗਾ, ਜਦੋਂ ਕੁੱਟ ਪੈਣ ਲੱਗੇ ਉਹਦੇ ਉੱਥੇ ਇਹਦੀ ਸਿਆਣ ਰੱਖ ਲਿਓ ਮਾਰ ਕੇ। ਰਾਜਾ 13 ਨੂੰ ਜਾਣਾ ਤਾਂ ਦਿੱਲੀ, ਬਾਅਦ ਤੇਰੀ ਸਿਆਣ ਰੱਖਣਗੇ ਚੰਗਾ ਉੱਥੇ ਆ ਜਿਹੜੇ ਦੇਖਣਗੇ, ਹੋਰ ਕੌਣ ਆ, ਇਹੋ ਕੁੱਟ ਪੈਂਦੀ ਆ।
ਕਿਵੇਂ ਕੁੱਟ ਪਊਗੀ?
13 ਨੂੰ ਦਿੱਲੀ ਜਾਣਾ ਨਾ, ਚੱਲਾਂਗੇ ਯਾਰ ਰਾਜਾ, ਮੈਂ ਵੀ ਨਾਲ ਹੀ ਚੱਲੂਗਾ ਤੇਰੇ, ਮੇਰੀ ਰੇਸ਼ ਬਹੁਤ ਹੈ, ਖੁੱਲੀਆਂ ਹੱਟ ਕੇ ਲੈ ਕੇ ਚੱਲਾਂਗੇ ਗੀਜੇ 'ਚ।
ਕੋਈ ਮਾੜੀ ਗੱਲ ਨਹੀਂ।
ਮਾੜਾ ਉਹ ਪ੍ਰੈਸ਼ਰ ਜਾਂਦਾ ਪਤਲਾ ਕਰ, ਮਾੜਾ ਜਿਹਾ ਮੋਟਾ ਕਰ ਫੁਹਾਰਾ।
ਉਹ ਥੱਲੇ ਹੀ ਮਾਰਨਾ ਸੀ, ਚਾਰ ਨਾ ਮਾਰਦੇ ਕੁਝ ਨਹੀਂ ਹੁੰਦਾ ਸੀ।
ਥੱਲੇ ਵੀ ਵੱਜ ਜਾਂਦਾ ਇਹਨੂੰ ਕੀ।
ਇੱਕ ਥੱਲੇ ਮਾਰਦੇ ਯਾਰ।
ਹੈਂ ਛਾਲੇ ਦਾ ਕਹਿੰਦਾ ਪਹਿਲੇ ਬਾਈ ਚੱਲ ਹੀ ਪਈ ਆ, ਬਾਕੀ
ਨਾਰਾ ਕਿੱਧਰ ਜਾਂਦਾ ਸੀ? ਇਹਦਾ ਤਾਂ ਮੇਰਾ ਮਾਰਨਾ ਸੀ।
ਵੀਡੀਓ ਬਣੀ ਜਾਂਦੀ ਆ, ਪਤਾ ਲੱਗ ਜੂ ਵੀ ਡਿੱਗਦਾ ਕਿਵੇਂ ਆ ਪ੍ਰੋਪਰ। ਯਾਦਗਾਰ ਰਹੂ ਨਾ ਰਾਜੇ ਦੇ ਘਰ ਦੀ। ਹੈਂ ਵੀ ਪਤਾ ਲੱਗ ਜੂ ਵੀ 13 ਤਰੀਕ ਨੂੰ ਦਿੱਲੀ ਪਹੁੰਚਦੇ ਨਹੀਂਗਾ। ਪਹਿਲਾਂ ਉਹ ਤੋਂ ਡਿੱਗ ਗਿਆ ਥੱਲੇ ਵਾਲੀ ਪੈੜ ਤੇ ਆ ਜਾਊਗਾ, ਥੱਲੇ ਵਾਲੀ ਪੈੜ ਤੋਂ ਡਿੱਗ ਕੇ ਇੱਥੇ ਆਊਗਾ ਜਾਲੀ ਤੇ। ਹਾਂ ਦਿਲ ਮੇਰਾ ਤੂੰ ਤੂੰ ਖਾਣਾ
ਨਜ਼ਰਾਂ ਥੱਲੇ ਹੋ ਕੇ ਪਾਣੀ ਮਾਰ ਦੇਣਾ ਯਾਰ।
ਥੱਲਿਓਂ ਬਾਈ ਉਹ ਕਹਿੰਦਾ ਵੱਜਦਾ ਨਹੀਂ ਤੂੰ
ਬਾਜ ਜਾ ਕੇ ਉਹਨੇ ਜਮਾ ਕੋਲ ਛੱਡ ਕੇ ਥੱਲੇ ਪਹਿਲਾਂ ਪਾਣੀ ਦਾ ਮਾਰ।
ਯਾਰ, ਤੂੰ ਲੈਣਾ ਕੀ ਹੈ ਜੇ ਅੱਲਾ ਮੰਨਦਾ ਨਹੀਂ। ਪਾਣੀ ਉਹ ਮਾਰੀ ਜਾਂਦਾ, ਸਾਨੂੰ ਭੈੜਾ ਲੱਗਦਾ ਜੋ ਮੰਨੇ ਕੋ ਨਾ ਉਹ। ਹੋਰ ਗਾਹਾਂ ਆ ਜਾ ਆ ਮਾਰਦੇ ਮਾੜਾ ਸਿਰੇ ਤੇ ਮਾਰਦੇ ਆਪਾਂ ਫੱਤੇ ਆ ਤੋਂ ਬਾਅਦ।
ਥੱਲੇ ਕਿਹੜਾ ਹੀ ਆ ਜੂ ਇਹ।
ਆ ਜੂ ਥੱਲੇ ਹਿੜਦੇ ਮਣੀ ਫੜੀ ਥੱਲੇ ਹੋ ਕੇ। ਓਏ ਹਾਂ ਬੈਠਾ ਥੱਲੇ ਹੋ ਕੇ ਫੜ ਲਾ ਪੈਪ। ਮੈਂ ਮੂਹਰਲੇ ਪਾਸੇ ਮਾੜਾ ਜਿਹਾ ਨਕਸ਼ਾ ਲੈ ਲਾਂ ਕੋਠੀ ਦਾ, ਕੋਠੀ ਦਾ ਮਾੜਾ ਜਿਹਾ ਨਕਸ਼ਾ ਲਾ ਦਈਏ ਮੂਹਰਲੇ ਪਾਸਿਓਂ, ਫੇਰ ਵੀ ਯਾਦਗਾਰ ਰਹਿ ਜੂਗੀ ਰਾਜੇ ਦੀ ਕੋਠੀ ਦੀ ਵੀ ਆਪਾਂ ਟੀਪ ਕਰਾਈ ਸੀਗੀ। ਆ ਰਾਜਾ ਓਏ ਆ ਜਾ ਥੱਲੇ ਆ ਜਾ।
ਆ ਜਾ ਰਾਜਾ, ਥੱਲੇ ਆ ਜਾ। ਫਿਰ 13 ਤਰੀਕ ਨੂੰ ਆਪਾਂ ਚੱਲਣਾ ਦਿੱਲੀ, ਸਾਰੇ ਰਹੋ ਤਿਆਰ। 13 ਤਰੀਕ ਨੂੰ, 13 ਫਰਵਰੀ ਨੂੰ ਦਿੱਲੀ, ਦਿੱਲੀ ਵਾਸਤੇ ਜਾਣਾਗਾ 13 ਫਰਵਰੀ ਨੂੰ। ਆਇਆ ਰਾਜਾ, ਤੇਰੀ ਗੱਲ ਕਰਾਵਾਂ ਮੈਂ ਕਰਾ। ਬੋਲ ਬਾਈ, ਕਿੰਨੀ ਤਰੀਕ ਨੂੰ ਜਾਣਾ? ਆਇਆ, ਮਾੜਾ ਸਪੀਚ ਤਾਂ ਦੇ ਦੇ ਵੀ ਕਾਹ ਤਰੀਕ ਨੂੰ ਜਾਣਾ ਦਿੱਲੀ ਤਾਂ। 13 ਤਰੀਕ ਨੂੰ। ਆਇਆ ਆਇਆ, ਭੱਜਿਆ। ਉਹਦਾ ਬੰਦਾ ਹੀ ਬਹੁਤ ਜੁੜ ਗਏ। ਆਜਾ ਆਜਾ। 13 ਫਰਵਰੀ ਨੂੰ ਜਾਣਾ ਨਾ? 13 ਫਰਵਰੀ ਨੂੰ ਆ ਜਾ। 13 ਫਰਵਰੀ ਨੂੰ ਜਾਣਾ ਦਿੱਲੀ। ਇੱਕ ਤਾਂ ਭੱਜ ਗਿਆ। ਕਿਧਰ ਨਾ ਓਏ? ਹੈਂ?